ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ Fiona 'ਚ ਕੱਪੜਾ ਲੈ ਕੇ ਆਏ ਹਾਂ। ਇਹ Fiona ਦੀਆਂ ਸ਼ਰਟਾਂ ਨੇ ਜੀ, ਇਹਨਾਂ ਦੇ ਮੈਚਿੰਗ ਸੂਟ ਨੇ ਇਹ। ਇਹਨਾਂ ਦੇ ਨਾਲ ਇਹ ਆਪਣੇ ਪਿਓਰ ਕਰੇਬ ਦੀ ਬਾਟਮ ਹੋਊਗੀ। ਬਹੁਤ ਹੀ ਪਿਆਰੇ ਪ੍ਰਿੰਟ ਨੇ ਤੇ ਬਿਲਕੁਲ ਮਿੱਠੇ ਰੇਟਾਂ 'ਚ ਨੇਗੇ। ਡਿਜ਼ਾਈਨ ਦੇਖੋ ਇਹਦਾ, ਕਿਸ ਤਰ੍ਹਾਂ ਵੀ ਆਪਾਂ ਨੂੰ ਬਣਾ ਸਕਦੇ ਹਾਂ। ਇਹ ਸ਼ਰਟ ਪੀਸ ਹੈਗਾ, ਇਹਦੇ ਨਾਲ ਇਹਦੀ ਬਾਟਮ ਰਹੂਗੀ। ਇਹਨਾਂ ਦਾ ਰੇਟ ਰਹੂਗਾ ਜੀ 350 ਰੁਪਇਆ। ਇਹ 'ਚ ਕਲਰ ਆਪਾਂ ਹੋਰ ਮਿਲ ਜਾਣਗੇ, ਡਿਜ਼ਾਈਨ ਅੱਡ ਅੱਡ ਹੋਊ ਸਾਰੇ ਕਲਰਾਂ ਦੇ। ਕੱਪੜਾ ਸੇਮ ਆ Fiona ਦਾ। ਇਹ ਇਹਦਾ ਸ਼ਰਟ ਪੀਸ ਹੈ। ਇਸ ਤਰ੍ਹਾਂ ਦੀ ਡਿਜ਼ਾਈਨ ਹੋਊਗੀ। ਇਹਦੇ ਨਾਲ ਔਰੇਂਜ ਪਿਓਰ ਕਰੇਬ ਦੀ ਬਾਟਮ ਹੈ। ਕੱਪੜਾ ਪੂਰਾ ਵਧੀਆ, ਕੱਪੜੇ ਦਾ ਕੋਈ ਆਪਾਂ ਨੂੰ ਲਾਂਭਾ ਨਹੀਂ ਹੈਗਾ ਜੀ, ਕੱਪੜਾ ਬਹੁਤ ਵਧੀਆ ਹੈਗਾ। ਇਹਦਾ ਰੇਟ ਰਹੂਗਾ 350 ਰੁਪਇਆ। ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਇੱਕ ਇਹ ਆ ਗਿਆ ਆਪਣੇ ਕੋਲੇ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਇਹ ਵੀ Fiona 'ਚ ਹੀ ਹੈ। ਇਹਦੇ ਨਾਲ ਲਾਈਟ ਮਹਿੰਦੀ ਜੀ ਬਾਟਮ ਰਹੂਗੀ। ਇਹ ਵੀ ਕਰੇਬ 'ਚ ਹੀ ਹੈ ਜੀ। ਇਹਦਾ ਰੇਟ ਵੀ ਸੇਮ ਰਹੂਗਾ। ਡਿਜ਼ਾਈਨਿੰਗ ਸਾਰਿਆਂ ਦੀ ਵੱਖ-ਵੱਖ ਹੋਊਗੀ। ਇੱਕ ਆਪਣੇ ਕੋਲੇ ਇਹ ਆ ਗਿਆ। ਇਹ ਇਸ ਤਰ੍ਹਾਂ ਆਪਣੀ ਸ਼ਰਟ ਬਣਾ ਸਕਦੇ ਹਾਂ। ਇਹ ਇਹਦਾ ਸ਼ਰਟ ਦਾ ਕੱਪੜਾ, ਇਹ ਇਹਦੀ ਬਾਟਮ ਹੋਊਗੀ, ਮੈਚਿੰਗ ਬਾਟਮ ਹੈ। ਬਹੁਤ ਹੀ ਪਿਆਰਾ ਕਲਰ ਹੈ। ਇਹਨਾਂ ਦਾ ਕੱਪੜਾ 3 ਮੀਟਰ ਰਹੂਗਾ, ਬਾਟਮ ਦਾ ਕੱਪੜਾ ਸਾਰਾ ਦਾ 3 ਮੀਟਰ ਰਹੂਗਾ, ਕਮੀਜ਼ ਦਾ ਕੱਪੜਾ 2.5 ਮੀਟਰ ਰਹੂਗਾ। ਬਹੁਤ ਹੀ ਪਿਆਰਾ ਕੱਪੜਾ ਗਾ ਤੇ ਕੱਪੜੇ ਦਾ ਕੋਈ ਲਾਂਭਾ ਨਹੀਂ ਹੋਊਗਾ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।